Punjab ਦੇ ਨੌਜਵਾਨਾਂ ਅੰਦਰ ਪੜ੍ਹਨ ਦੀ ਆਦਤ ਨੂੰ ਉਤਸ਼ਾਹਿਤ ਕਰਨ ਦੇ ਮਕਸਦ ਨਾਲ ਪੇਂਡੂ ਲਾਇਬ੍ਰੇਰੀ ਯੋਜਨਾ ਅਧੀਨ ਅਤੀ ਆਧੁਨਿਕ ਲਾਇਬ੍ਰੇਰੀਆਂ ਦੀ ਸਥਾਪਨਾ ਕੀਤੀ ਜਾ ਰਹੀ ਹੈ। ਇਸ ਨਾਲ ਸਕੂਲੀ ਵਿਦਿਆਰਥੀਆਂ ਸਮੇਤ ਸਮਾਜ ਦੇ ਹੋਰ ਵਰਗਾਂ ਨੂੰ ਵੀ ਲਾਭ ਪ੍ਰਾਪਤ ਹੋਵੇਗਾ। ਵਰਤਮਾਨ ਸਮੇਂ ਪੰਜਾਬ ਭਰ 'ਚ ਕੁੱਲ ਇੱਕ ਸੌ ਛਿਆਨਵੇਂ ਪੇਂਡੂ ਲਾਇਬ੍ਰੇਰੀਆਂ ਕਾਰਜਸ਼ੀਲ ਹਨ ਅਤੇ ਇੱਕ ਸੌ ਪੈਂਤੀ ਨਿਰਮਾਣ ਅਧੀਨ ਹਨ। ਪੰਜਾਬ ਸਰਕਾਰ ਵੱਲੋਂ ਹਰੇਕ ਵਿਧਾਨ ਸਭਾ ਹਲਕੇ 'ਚ ਛੇ ਲਾਇਬ੍ਰੇਰੀਆਂ ਸਥਾਪਿਤ ਕੀਤੀਆਂ ਜਾਣਗੀਆਂ, ਜਿਸ ਤੇ ਪ੍ਰਤੀ ਹਲਕਾ ਚੌਂਹਠ ਲੱਖ ਰੁਪਏ ਦੀ ਲਾਗਤ ਆਵੇਗੀ। ਇਸ ਪਹਿਲਕਦਮੀ ਦਾ ਉਦੇਸ਼ ਇਹ ਯਕੀਨੀ ਬਣਾਉਣਾ ਹੈ ਕਿ ਨੌਜਵਾਨ ਹਰ ਖੇਤਰ 'ਚ ਉੱਤਮ ਪ੍ਰਦਰਸ਼ਨ ਕਰਨ ਅਤੇ ਵੱਖ-ਵੱਖ ਖੇਤਰਾਂ 'ਚ ਸੂਬੇ ਦਾ ਨਾਮ ਰੌਸ਼ਨ ਕਰਨ।
ਬਹੁਤ ਵਧੀਆ ਜੀ ਲਾਇਬ੍ਰੇਰੀ, ਕੰਪਿਊਟਰ ਵਧੀਆ ਆ ਗਏ। ਇੱਥੋਂ ਸਟਰਕਚਰ ਸਾਰਾ ਬਹੁਤ ਵਧੀਆ, ਪੜ੍ਹਾਈ ਦਾ ਮਾਹੌਲ ਬਹੁਤ ਵਧੀਆ, ਪੜ੍ਹਨ ਦਾ ਸਭ ਕੁਛ ਬਹੁਤ ਵਧੀਆ ਲੱਗਿਆ ਜੀ। ਮੈਨੂੰ ਤਾਂ ਬਹੁਤ ਬੈਨੀਫਿਟ ਮਿਲਿਆ ਜੀ ਇੱਥੋਂ ਦੀ ਬੁੱਕਸ ਮੈਂ ਪੜ੍ਹਦਾ ਜੀ, ਮੈਨੂੰ ਹਿਸਟਰੀ ਬਾਰੇ ਪਤਾ ਲੱਗਦਾ, ਹਰ ਇੱਕ ਚੀਜ਼ ਬਾਰੇ ਪਤਾ ਲੱਗਦਾ, ਮੈਨੂੰ ਬਹੁਤ ਵਧੀਆ ਲੱਗੀ ਲਾਇਬ੍ਰੇਰੀ।
ਲਾਇਬ੍ਰੇਰੀ ਇੱਕ ਅਜਿਹਾ ਜ਼ਰੀਆ ਹੈ ਜਿਹਦੇ ਨਾਲ ਤੁਸੀਂ ਪੂਰੀ ਦੁਨੀਆ ਦੇ ਨਾਲ, ਦੁਨੀਆ 'ਚ ਪਹਿਲਾਂ ਕੀ ਹੋਇਆ, ਅੱਜ ਕੀ ਹੋ ਰਿਹਾ ਹੈ, ਅੱਗੇ ਕੀ ਹੋਣ ਵਾਲਾ ਹੈ, ਇਹ ਸਾਰਾ ਤੁਸੀਂ ਕਿਤਾਬਾਂ 'ਚ ਪੜ੍ਹ ਸਕਦੇ ਹੋ।
ਅ, ਕੁਲਦੀਪ ਕੌਰ ਸਰਪੰਚ, ਗ੍ਰਾਮ ਪੰਚਾਇਤ ਚੁੱਗਾ ਖੁਰਦ ਦੇ ਬੀਡੀਪੀਓ ਕੋਟ ਈਸੇ ਖਾਂ ਵੱਲੋਂ ਅ, ਇਹਨਾਂ ਦੇ ਸੰਬੰਧ ਵਿੱਚ ਲੈਟਰ ਆਇਆ ਸੀ, ਜੋ ਸਾਡੇ ਵੱਲੋਂ ਫਾਰਵਰਡ ਕੀਤਾ ਗਿਆ ਹੈ ਡਾਇਰੈਕਟਰ ਸਾਹਿਬ ਨੂੰ ਤੇ ਇਹ ਸਸਪੈਂਸ਼ਨ ਡਾਇਰੈਕਟਰ ਸਾਹਿਬ ਦੇ ਆਰਡਰਾਂ ਰਾਹੀਂ ਹੋਈ ਹੈ। ਅ, ਸ਼੍ਰੀਮਤੀ ਕੁਲਦੀਪ ਕੌਰ ਸਰਪੰਚ ਅ, ਦੇ ਖਿਲਾਫ ਐਫ ਆਈ ਆਰ ਦਰਜ ਹੋਈ ਹੈ, ਜਿਸ ਦੇ ਸੰਬੰਧ ਵਿੱਚ ਹੀ ਇਹਨਾਂ ਨੂੰ Suspend ਕੀਤਾ। ਐਫ ਆਈ ਆਰ ਜੀ ਆਰਡਰਾਂ 'ਚ ਮੈਂਸ਼ਨ ਹੈ ਜੀ, ਮੁਕੱਦਮਾ ਨੰਬਰ ਚੌਂਹਠ ਮਿਤੀ ਵੀਹ ਚਾਰ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਉੱਨੀ, ਤਿੰਨ ਸੌ ਅਠਾਰਾਂ, ਜੋ ਤੁਸੀਂ ਆਰਡਰ 'ਚ ਰੀਡ ਕਰ ਸਕਦੇ ਹੋ। ਇਸ ਤਰ੍ਹਾਂ ਦੇ ਹੋਰ ਵੀ ਸੈਕਸ਼ਨ। ਸਸਪੈਂਸ਼ਨ ਹੋ ਚੁੱਕੀ ਹੈ ਜੀ, ਪਰ ਇਹਨਾਂ ਨੂੰ ਅ, ਜੋ ਵੀ ਇਹ ਵਿ- ਵਿਭਾਗੀ ਇੱਕ ਨ- ਰੂਲਾਂ ਅਨੁਸਾਰ ਇਹਨਾਂ ਨੂੰ ਮੌਕਾ ਮਿਲੇਗਾ, ਇਹਨਾਂ ਨੇ ਆਪਣਾ ਜਵਾਬ ਦੇਣਾ ਹੋਏਗਾ, ਰੈਗੂਲਰ ਇਨਕੁਆਇਰੀ ਹੋਏਗੀ ਜੀ।
ਇਹ ਜਿਹੜਾ ਸਰਪੰਚੀ ਇਲੈਕਸ਼ਨ ਤੋਂ ਬਾਅਦ ਜਿਹੜੀ ਇੱਕ ਸਾਨੂੰ ਦਰਖਾਸਤ ਮੌਸੂਲ ਹੋਈ ਸੀ ਪਰਮਪਾਲ ਵੱਲੋਂ, ਉਸ ਸੰਬੰਧ ਜਦੋਂ ਇਨਕੁਆਇਰੀ ਕੀਤੀ ਗਈ ਤੇ ਵੈਰੀਫਾਈ ਕੀਤਾ ਜਿਹੜਾ ਕੁਲਦੀਪ ਕੌਰ ਨੇ ਕੁਝ ਜਾਅਲੀ ਦਸਤਾਵੇਜ਼ ਬਣਾ ਕੇ ਜਿਹੜੀ ਆ ਇਹ ਆਪਣੀ ਸਰਪੰਚੀ ਦੀ ਚੋਣ ਲੜੀ ਸੀ। ਉਸ ਤੋਂ ਬਾਅਦ ਤੁਰੰਤ ਅਸੀਂ ਐਫ ਆਈ ਆਰ ਚੌਂਹਠ ਬਟਾ ਪੱਚੀ ਜਿਹੜੀ ਦਰਜ ਕੀਤੀ ਗਈ, ਛੇ ਜਾਣੇ ਦੇ ਖਿਲਾਫ ਦਰਜ ਕੀਤੀ ਗਈ ਸੀ, ਜਿਸ ਵਿੱਚ ਕੁਲਦੀਪ ਕੌਰ ਸੀ ਤੇ ਪੰਜ ਜਾਣੇ ਹੋਰ ਸੀ। ਉਸ ਦੇ ਤਹਿਤ ਅੱਜ ਜਿਹੜਾ ਇਹਨਾਂ ਦਾ ਸਰਪੰਚੀ ਦਾ ਜਿਹੜਾ ਲਾਇਸੈਂਸ ਆ ਉਹ Suspend ਕੀਤਾ ਗਿਆ ਤੇ ਜਿਹੜੀ ਸਾਡੇ ਪਾਰਟ ਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਉਹ ਜਾਰੀ ਹੈ।
ਸਰ, ਗ੍ਰਿਫਤਾਰੀ ਹੋ ਗਈ ਕੋਈ?
ਇਹ ਦੋ ਕਿ ਤਿੰਨ ਜਾਣੇ ਜਿਹੜੇ ਆ ਉਹ ਸ਼ਾਮਲ ਤਫਤੀਸ਼ ਹੋਏ ਨੇ ਸਾਡੇ ਕੋਲ, ਬਾਕੀ ਜਿਹੜੀ ਇਨਵੈਸਟੀਗੇਸ਼ਨ ਜਾਰੀ ਹੈ।
ਪਰਮਪਾਲ ਸਿੰਘ ਮੇਰਾ ਨਾਮ ਆ, ਪਿੰਡ ਚੁੱਗਾ ਖੁਰਦ ਆ ਜੀ। ਮੇਰੀ ਵਾਈਫ ਜਸਵਿੰਦਰ ਕੌਰ ਸਰਪੰਚੀ ਦੀ ਚੋਣ ਲੜੇ ਸੀ, ਜਿਨ੍ਹਾਂ ਦੇ ਮੁਕਾਬਲੇ 'ਚ ਇਹ ਜਿਨ੍ਹਾਂ ਨੂੰ ਅੱਜ ਕੁਲਦੀਪ ਕੌਰ ਨੂੰ ਮੁਅੱਤਲ ਕੀਤਾ ਗਿਆ। ਮੈਂ ਇਹਨਾਂ ਦੇ ਆਰਡਰ ਲਏ ਆ ਡੀਡੀਪੀਓ ਸਾਹਿਬ ਤੋਂ। ਐਸ ਹੋਣੀ ਇਹ ਜਾਅਲੀ ਕਾਗਜ਼ਾਤ ਤਿਆਰ ਕਰਕੇ ਫੋਰਨ ਬੈਠੇ ਕੈਨੇਡਾ ਦੇ ਵਿੱਚ ਪੇਪਰ ਤਿਆਰ ਕਰਕੇ ਸਰਪੰਚੀ ਦੀ ਚੋਣ ਲੜੇ ਸੀਗੇ, ਜਿਹਦੇ ਵਿੱਚ ਇਹ ਚੋਣ ਜਿੱਤ ਗਏ ਸੀਗੇ ਬੱਤੀ ਵੋਟਾਂ ਤੇ। ਤੇ ਉਸ ਤੋਂ ਬਾਅਦ ਮੈਂ ਇਹਨਾਂ ਤੇ ਪਹਿਲੇ ਹਫ਼ਤੇ, ਨਵੰਬਰ ਦੇ ਪਹਿਲੇ ਹਫ਼ਤੇ ਮਾਨਯੋਗ ਐਸਐਸਪੀ ਸਾਹਿਬ ਨੂੰ ਦਰਖਾਸਤ ਦਿੱਤੀ ਵੀ ਇਹਨਾਂ ਨੇ ਜੋ ਸਰਪੰਚੀ ਦੀ ਚੋਣ ਆ ਗਲਤ ਪੇਪਰ ਕਰਕੇ ਤਿਆਰ ਕਰਕੇ ਲੜੀ ਆ ਤੇ ਵੀ ਇਹ ਸਾਡੇ ਨਾਲ ਚਾਰ ਸੌ ਵੀਹ ਕੀਤੀ ਆ, ਵੀ ਸਾਨੂੰ ਇਨਸਾਫ ਦਿਵਾਇਆ ਜਾਵੇ। ਤੇ ਦੇਖੋ, ਟਾਈਮ ਤਾਂ ਜ਼ਰੂਰ ਲੱਗ ਗਿਆ, ਪਰ ਅਸੀਂ ਧੰਨਵਾਦ ਹਾਂ ਧੰਨਵਾਦੀ ਹਾਂ ਪ੍ਰਸ਼ਾਸਨ ਦੇ, ਜਿਨ੍ਹਾਂ ਨੇ ਸਾਨੂੰ ਇਨਸਾਫ ਦਿਵਾਇਆ, ਇਨਸਾਫ ਮਿਲਿਆ। ਇਹਨਾਂ ਤੇ ਐਫ ਆਈ ਆਰ ਦਰਜ ਵੀ ਹੋਈ। ਜਿਹੜੇ ਬੰਦੇ ਚਾਰ ਸੌ ਵੀਹ ਕਰਦੇ ਆ, ਛੇ ਬੰਦਿਆਂ ਤੇ ਐਫ ਆਈ ਆਰ ਦਰਜ ਹੋਈ।
ਕਿੰਨੇ ਬੰਦੇ ਦੇ ਐਫ I R ਦਰਜ? ਪਿੰਡ ਦੇ ਹੀ ਹੈ?
ਪਿੰਡ ਦੀ ਹੈ, ਜਿਨ੍ਹਾਂ ਨੇ ਗਲਤ ਦਸਤਖਤ ਕਰਕੇ ਫਾਈਲ ਤਿਆਰ ਕੀਤੀ ਸੀ, ਉਹਨਾਂ ਤੇ ਹੀ ਹੋਈ ਆ। ਜਿਨ੍ਹਾਂ ਨੇ
ਸਰਪੰਚ ਸਾਹਿਬ ਤੇ ਵੀ ਹੋਇਆ ਸੀ ਪਰਚਾ ਦਰਜ?
ਕੁਲਦੀਪ ਕੌਰ ਸਰਪੰਚ ਬਣੀ ਸੀਗੀ ਜੀ, ਉਹਨਾਂ ਤੇ ਵੀ ਪਰਚਾ ਦਰਜ ਹੋਇਆ ਜੀ।
ਹੁਣ ਕੀ ਹੁਣ Suspend ਹੋਇਆ ਤੇ ਹੁਣ ਕੀ ਵਿਭਾਗ ਨੇ ਕਾਰਵਾਈ ਕੀਤੀ?
ਐਫ ਆਈ ਆਰ ਦਰਜ ਹੋਈ ਜੀ। ਅਸੀਂ ਡੀਡੀਪੀਓ ਸਾਹਿਬ, ਡਾਇਰੈਕਟਰ ਸਾਹਿਬ ਦੇ ਪਾਇਆ ਕੇਸ, ਉਹਨਾਂ ਨੇ ਮੁਅੱਤਲ ਕੀਤਾ ਜੀ ਇਹਨਾਂ ਨੂੰ। ਅਸੀਂ ਤਾਂ ਇਹ ਕਹਿੰਦੇ ਵੀ ਜਿਹੜੇ ਬੰਦੇ ਪਹਿਲਾਂ ਚਾਰ ਸੌ ਵੀਹ ਚੀਟ ਕਰਦੇ ਆ, ਪਹਿਲਾਂ ਭਰ ਲੱਗੇ ਇਹੋ ਜਿਹਾ ਕਰਦੇ ਆ, ਉਹ ਕੀ ਪਿੰਡ ਦੇ ਵਿੱਚ ਇਨਸਾਫ, ਕੀ ਚੰਗਾ ਕੰਮ, ਕੀ ਲੋਕਾਂ ਨੂੰ ਸੇਧ ਦੇ ਦੇਣਗੇ? ਜਦੋਂ ਅਸੀਂ ਆਪਦੇ ਅੰਦਰ ਹੀ ਝੂਠ ਦੀ ਪੰਡ ਲੈ ਕੇ ਚੱਲਾਂਗੇ, ਅਸੀਂ ਕਿਸੇ ਨੂੰ ਕੀ ਸੱਚ ਦੇ ਦਿਆਂਗੇ? ਪਰ ਅਸੀਂ ਤਾਂ ਪ੍ਰਸ਼ਾਸਨ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਨਸਾਫ ਦਿਵਾਇਆ ਤੇ ਇਹਨਾਂ ਨੂੰ ਸਰਪੰਚੀ ਤੋਂ ਮੁਅੱਤਲ ਕੀਤਾ ਤੇ ਇਸ ਤਰ੍ਹਾਂ ਦੇ ਇਨਸਾਨ ਪਾਸੇ ਕਰਕੇ ਸਾਡੇ ਪਿੰਡ ਦੇ ਕਾਰਜ ਵਧੀਆ ਢੰਗ ਨਾਲ ਚਲਾਏ।
ਅਗਲੇਰੀ ਕਾਰਵਾਈ ਬੀਡੀਪੀਓ ਸਾਹਿਬ ਕਰਨਗੇ, ਉਹਨਾਂ ਸਾਨੂੰ ਪਤਾ ਲੱਗਿਆ ਕਿ ਇੱਧਰ ਜਿਹੜੇ ਰਿਕਾਰਡ ਆ ਉਹ ਵੀ ਫਰੋਲੇ ਜਾਣਗੇ ਸਾਰੇ।
ਹਾਂਜੀ ਹਾਂਜੀ, ਸਾਰਾ ਕੁਛ ਹੀ ਹੋਊਗਾ ਜੀ। ਜਦੋਂ ਚੋਰ ਫੜ ਹੀ ਲਿਆ, ਫਿਰ ਉਹਦੇ ਵਿੱਚੋਂ ਚੋਰੀਆਂ ਤਾਂ ਨਿਕਲਣਾ ਹੈ ਕੀ ਕੀ ਹੈ ਜੀ। ਉਹ ਤਾਂ ਅਸੀਂ ਪਹਿਲਾਂ ਵੀ ਤੁਹਾਨੂੰ ਕਹਿ ਚੁੱਕੇ ਹਾਂ ਵੀ ਪ੍ਰਸ਼ਾਸਨ ਦਾ ਅਸੀਂ ਧੰਨਵਾਦ ਕਰਦੇ ਹਾਂ ਜੋ ਸਾਨੂੰ ਇਨਸਾਫ ਮਿਲਿਆ। ਟਾਈਮ ਤਾਂ ਜ਼ਰੂਰ ਲੱਗ ਗਿਆ, ਨਵੰਬਰ ਦੇ ਪਹਿਲੇ ਹਫ਼ਤੇ ਦੀ ਐਪਲੀਕੇਸ਼ਨ ਹੈ ਜੀ ਦੁਬਾਰਾ, ਨਵੰਬਰ ਤੋਂ ਲੈ ਕੇ ਹੁਣ ਤੱਕ ਇੰਨਾ ਟਾਈਮ ਲੱਗ ਗਿਆ, ਪਰ ਸਾਨੂੰ ਇਨਸਾਫ ਜ਼ਰੂਰ ਮਿਲਿਆ।
ਕੁਲਦੀਪ ਕੌਰ ਇੱਥੇ ਹੀ ਰਹਿੰਦੇ ਹੁਣ ਕਿ?
ਹਾਂਜੀ, ਹੁਣ ਇੱਥੇ ਹੀ ਰਹਿੰਦੇ ਆ ਜੀ, ਪਿੰਡ ਚੁੱਗਾ ਖੁਰਦ ਹੀ ਰਹਿੰਦੇ। ਡਾਇਰੈਕਟਰ ਸਾਹਿਬ ਵੱਲੋਂ ਆਰਡਰ ਹੋ ਗਿਆ ਜੀ ਵੀ ਇਹਨਾਂ ਦੇ ਬੈਂਕ ਖਾਤੇ ਜ਼ਬਤ ਕੀਤੇ ਜਾਣ, ਜੋ ਸਰਕਾਰੀ ਪ੍ਰਾਪਰਟੀ ਤੇ ਇਹਨਾਂ ਦੇ ਹੱਕ ਆ ਜਾਂ ਕੰਮਾਂ ਕਾਰਾਂ ਤੇ ਰੋਕ ਲਾਈ ਜਾਵੇ, ਵੀ ਉਹਨਾਂ ਨੂੰ ਜਲਦੀ ਤੋਂ ਜਲਦੀ ਜ਼ਬਤ ਕੀਤਾ ਜਾਵੇ। ਉਹ ਆਰਡਰ ਮੈਂ ਲੈ ਲਿਆ, ਰਿਕਾਰਡ ਮੇਰੇ ਕੋਲੇ ਆ ਜੀ। ਮੈਂ ਬੇਨਤੀ ਕਰਦਾ ਵੀ ਇੱਕ ਦੋਵਾਂ ਦਿਨਾਂ 'ਚ ਇਹ ਵੀ ਕਾਰਵਾਈ ਹੋਵੇ ਤੇ ਇਹਨਾਂ ਤੋਂ ਚਾਰਜ ਸਾਰਾ ਲਿਆ ਜਾਵੇ।
ਅ, ਕੁਲਦੀਪ ਕੌਰ ਸਰਪੰਚ, ਗ੍ਰਾਮ ਪੰਚਾਇਤ ਚੁੱਗਾ ਖੁਰਦ ਦੇ ਬੀਡੀਪੀਓ ਕੋਟ ਈਸੇ ਖਾਂ ਵੱਲੋਂ ਅ, ਇਹਨਾਂ ਦੇ ਸੰਬੰਧ ਵਿੱਚ ਲੈਟਰ ਆਇਆ ਸੀ, ਜੋ ਸਾਡੇ ਵੱਲੋਂ ਫਾਰਵਰਡ ਕੀਤਾ ਗਿਆ ਹੈ ਡਾਇਰੈਕਟਰ ਸਾਹਿਬ ਨੂੰ ਤੇ ਇਹ ਸਸਪੈਂਸ਼ਨ ਡਾਇਰੈਕਟਰ ਸਾਹਿਬ ਦੇ ਆਰਡਰਾਂ ਰਾਹੀਂ ਹੋਈ ਹੈ। ਅ, ਸ਼੍ਰੀਮਤੀ ਕੁਲਦੀਪ ਕੌਰ ਸਰਪੰਚ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਹੈ, ਜਿਸ ਦੇ ਸੰਬੰਧ ਵਿੱਚ ਹੀ ਇਹਨਾਂ ਨੂੰ Suspend ਕੀਤਾ। ਐਫ ਆਈ ਆਰ ਜੀ ਆਰਡਰਾਂ 'ਚ ਮੈਂਸ਼ਨ ਹੈ ਜੀ, ਮੁਕੱਦਮਾ ਨੰਬਰ ਚੌਂਹਠ ਮਿਤੀ ਵੀਹ ਚਾਰ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਉੱਨੀ, ਤਿੰਨ ਸੌ ਅਠਾਰਾਂ, ਜੋ ਤੁਸੀਂ ਆਰਡਰ 'ਚ ਰੀਡ ਕਰ ਸਕਦੇ ਹੋ। ਇਸ ਤਰ੍ਹਾਂ ਦੇ ਹੋਰ ਵੀ ਸੈਕਸ਼ਨ। ਸਸਪੈਂਸ਼ਨ ਹੋ ਚੁੱਕੀ ਹੈ ਜੀ, ਪਰ ਇਹਨਾਂ ਨੂੰ ਜੋ ਵੀ ਇਹ ਵਿਭਾਗੀ ਰੂਲਾਂ ਅਨੁਸਾਰ ਇਹਨਾਂ ਨੂੰ ਮੌਕਾ ਮਿਲੇਗਾ, ਇਹਨਾਂ ਨੇ ਆਪਣਾ ਜਵਾਬ ਦੇਣਾ ਹੋਏਗਾ, ਰੈਗੂਲਰ ਇਨਕੁਆਇਰੀ ਹੋਏਗੀ ਜੀ।
ਇਹ ਜਿਹੜਾ ਸਰਪੰਚੀ ਇਲੈਕਸ਼ਨ ਤੋਂ ਬਾਅਦ ਜਿਹੜੀ ਇੱਕ ਸਾਨੂੰ ਦਰਖਾਸਤ ਮੌਸੂਲ ਹੋਈ ਸੀ ਪਰਮਪਾਲ ਵੱਲੋਂ, ਉਸ ਸੰਬੰਧ ਜਦੋਂ ਇਨਕੁਆਇਰੀ ਕੀਤੀ ਗਈ ਤੇ ਵੈਰੀਫਾਈ ਕੀਤਾ ਜਿਹੜਾ ਕੁਲਦੀਪ ਕੌਰ ਨੇ ਕੁਝ ਜਾਅਲੀ ਦਸਤਾਵੇਜ਼ ਬਣਾ ਕੇ ਜਿਹੜੀ ਆ ਇਹ ਆਪਣੀ ਸਰਪੰਚੀ ਦੀ ਚੋਣ ਲੜੀ ਸੀ। ਉਸ ਤੋਂ ਬਾਅਦ ਤੁਰੰਤ ਅਸੀਂ ਐਫ ਆਈ ਆਰ ਚੌਂਹਠ ਬਟਾ ਪੱਚੀ ਜਿਹੜੀ ਦਰਜ ਕੀਤੀ ਗਈ, ਛੇ ਜਾਣੇ ਦੇ ਖਿਲਾਫ ਦਰਜ ਕੀਤੀ ਗਈ ਸੀ, ਜਿਸ ਵਿੱਚ ਕੁਲਦੀਪ ਕੌਰ ਸੀ ਤੇ ਪੰਜ ਜਾਣੇ ਹੋਰ ਸੀ। ਉਸ ਦੇ ਤਹਿਤ ਅੱਜ ਜਿਹੜਾ ਇਹਨਾਂ ਦਾ ਸਰਪੰਚੀ ਦਾ ਜਿਹੜਾ ਲਾਇਸੈਂਸ ਆ ਉਹ Suspend ਕੀਤਾ ਗਿਆ ਤੇ ਜਿਹੜੀ ਸਾਡੇ ਪਾਰਟ ਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਉਹ ਜਾਰੀ ਹੈ।
ਸਰ, ਗ੍ਰਿਫਤਾਰੀ ਹੋ ਗਈ ਕੋਈ?
ਇਹ ਦੋ ਕਿ ਤਿੰਨ ਜਾਣੇ ਜਿਹੜੇ ਆ ਉਹ ਸ਼ਾਮਲ ਤਫਤੀਸ਼ ਹੋਏ ਨੇ ਸਾਡੇ ਕੋਲ, ਬਾਕੀ ਜਿਹੜੀ ਇਨਵੈਸਟੀਗੇਸ਼ਨ ਜਾਰੀ ਹੈ।
ਪਰਮਪਾਲ ਸਿੰਘ ਮੇਰਾ ਨਾਮ ਆ, ਪਿੰਡ ਚੁੱਗਾ ਖੁਰਦ ਆ ਜੀ। ਮੇਰੀ ਵਾਈਫ ਜਸਵਿੰਦਰ ਕੌਰ ਸਰਪੰਚੀ ਦੀ ਚੋਣ ਲੜੇ ਸੀ, ਜਿਨ੍ਹਾਂ ਦੇ ਮੁਕਾਬਲੇ 'ਚ ਇਹ ਜਿਨ੍ਹਾਂ ਨੂੰ ਅੱਜ ਕੁਲਦੀਪ ਕੌਰ ਨੂੰ ਮੁਅੱਤਲ ਕੀਤਾ ਗਿਆ। ਮੈਂ ਇਹਨਾਂ ਦੇ ਆਰਡਰ ਲਏ ਆ ਡੀਡੀਪੀਓ ਸਾਹਿਬ ਤੋਂ। ਐਸ ਹੋਣੀ ਇਹ ਜਾਅਲੀ ਕਾਗਜ਼ਾਤ ਤਿਆਰ ਕਰਕੇ ਫੋਰਨ ਬੈਠੇ ਕੈਨੇਡਾ ਦੇ ਵਿੱਚ ਪੇਪਰ ਤਿਆਰ ਕਰਕੇ ਸਰਪੰਚੀ ਦੀ ਚੋਣ ਲੜੇ ਸੀਗੇ, ਜਿਹਦੇ ਵਿੱਚ ਇਹ ਚੋਣ ਜਿੱਤ ਗਏ ਸੀਗੇ ਬੱਤੀ ਵੋਟਾਂ ਤੇ। ਤੇ ਉਸ ਤੋਂ ਬਾਅਦ ਮੈਂ ਇਹਨਾਂ ਤੇ ਪਹਿਲੇ ਹਫ਼ਤੇ ਨਵੰਬਰ ਦੇ ਪਹਿਲੇ ਹਫ਼ਤੇ ਮਾਨਯੋਗ ਐਸਐਸਪੀ ਸਾਹਿਬ ਨੂੰ ਦਰਖਾਸਤ ਦਿੱਤੀ ਵੀ ਇਹਨਾਂ ਨੇ ਜੋ ਸਰਪੰਚੀ ਦੀ ਚੋਣ ਆ ਗਲਤ ਪੇਪਰ ਕਰਕੇ ਤਿਆਰ ਕਰਕੇ ਲੜੀ ਆ ਤੇ ਵੀ ਇਹ ਸਾਡੇ ਨਾਲ ਚਾਰ ਸੌ ਵੀਹ ਕੀਤੀ ਆ, ਵੀ ਸਾਨੂੰ ਇਨਸਾਫ ਦਿਵਾਇਆ ਜਾਵੇ। ਤੇ ਦੇਖੋ, ਟਾਈਮ ਤਾਂ ਜ਼ਰੂਰ ਲੱਗ ਗਿਆ, ਪਰ ਅਸੀਂ ਧੰਨਵਾਦ ਹਾਂ ਧੰਨਵਾਦੀ ਹਾਂ ਪ੍ਰਸ਼ਾਸਨ ਦੇ, ਜਿਨ੍ਹਾਂ ਨੇ ਸਾਨੂੰ ਇਨਸਾਫ ਦਿਵਾਇਆ, ਇਨਸਾਫ ਮਿਲਿਆ। ਇਹਨਾਂ ਤੇ ਐਫ ਆਈ ਆਰ ਦਰਜ ਵੀ ਹੋਈ। ਜਿਹੜੇ ਬੰਦੇ ਚਾਰ ਸੌ ਵੀਹ ਕਰਦੇ ਆ, ਛੇ ਬੰਦਿਆਂ ਤੇ ਐਫ ਆਈ ਆਰ ਦਰਜ ਹੋਈ।
ਕਿੰਨੇ ਬੰਦੇ ਦੇ ਐਫ I R? ਪਿੰਡ ਦੇ ਹੀ ਹੈ?
ਪਿੰਡ ਦੀ ਹੈ, ਜਿਨ੍ਹਾਂ ਨੇ ਗਲਤ ਦਸਤਖਤ ਕਰਕੇ ਫਾਈਲ ਤਿਆਰ ਕੀਤੀ ਸੀ ਉਹਨਾਂ ਤੇ ਹੀ ਹੋਈ ਆ। ਜਿਨ੍ਹਾਂ ਨੇ
ਸਰਪੰਚ ਸਾਹਿਬ ਤੇ ਵੀ ਹੋਇਆ ਸੀ ਪਰਚਾ ਦਰਜ?
ਕੁਲਦੀਪ ਕੌਰ ਸਰਪੰਚ ਬਣੀ ਸੀਗੀ ਜੀ, ਉਹਨਾਂ ਤੇ ਵੀ ਪਰਚਾ ਦਰਜ ਹੋਇਆ ਜੀ।
ਹੁਣ ਹੁਣ Suspend ਹੋਇਆ ਤੇ ਹੁਣ ਕੀ ਵਿਭਾਗ ਨੇ ਕਾਰਵਾਈ ਕੀਤੀ?
ਐਫ ਆਈ ਆਰ ਦਰਜ ਹੋਈ ਜੀ। ਅਸੀਂ ਡੀਡੀਪੀਓ ਸਾਹਿਬ, ਡਾਇਰੈਕਟਰ ਸਾਹਿਬ ਦੇ ਪਾਇਆ ਕੇਸ, ਉਹਨਾਂ ਨੇ ਮੁਅੱਤਲ ਕੀਤਾ ਜੀ ਇਹਨਾਂ ਨੂੰ। ਅਸੀਂ ਤਾਂ ਇਹ ਕਹਿੰਦੇ ਵੀ ਜਿਹੜੇ ਬੰਦੇ ਪਹਿਲਾਂ ਚਾਰ ਸੌ ਵੀਹ ਚੀਟ ਕਰਦੇ ਆ, ਪਹਿਲਾਂ ਭਰ ਲੱਗੇ ਇਹੋ ਜਿਹਾ ਕਰਦੇ ਆ, ਉਹ ਕੀ ਪਿੰਡ ਦੇ ਵਿੱਚ ਇਨਸਾਫ, ਕੀ ਚੰਗਾ ਕੰਮ, ਕੀ ਲੋਕਾਂ ਨੂੰ ਸੇਧ ਦੇ ਦੇਣਗੇ? ਜਦੋਂ ਅਸੀਂ ਆਪਦੇ ਅੰਦਰ ਹੀ ਝੂਠ ਦੀ ਪੰਡ ਲੈ ਕੇ ਚੱਲਾਂਗੇ, ਅਸੀਂ ਕਿਸੇ ਨੂੰ ਕੀ ਸੱਚ ਦੇ ਦਿਆਂਗੇ? ਪਰ ਅਸੀਂ ਤਾਂ ਪ੍ਰਸ਼ਾਸਨ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਨਸਾਫ ਦਿਵਾਇਆ ਤੇ ਇਹਨਾਂ ਨੂੰ ਸਰਪੰਚੀ ਤੋਂ ਮੁਅੱਤਲ ਕੀਤਾ ਤੇ ਇਸ ਤਰ੍ਹਾਂ ਦੇ ਇਨਸਾਨ ਪਾਸੇ ਕਰਕੇ ਸਾਡੇ ਪਿੰਡ ਦੇ ਕਾਰਜ ਵਧੀਆ ਢੰਗ ਨਾਲ ਚਲਾਏ ਜਾਣ।
ਅਗਲੇਰੀ ਕਾਰਵਾਈ ਬੀਡੀਪੀਓ ਸਾਹਿਬ ਕਰਨਗੇ, ਉਹਨਾਂ ਸਾਨੂੰ ਪਤਾ ਲੱਗਿਆ ਕਿ ਇੱਧਰ ਜਿਹੜੇ ਰਿਕਾਰਡ ਆ, ਉਹ ਵੀ ਫਰੋਲੇ ਜਾਣਗੇ ਸਾਰੇ।
ਹਾਂਜੀ ਹਾਂਜੀ ਸਾਰਾ ਕੁਛ ਹੀ ਹੋਊਗਾ ਜੀ। ਜਦੋਂ ਚੋਰ ਫੜ ਹੀ ਲਿਆ, ਫਿਰ ਉਹਦੇ ਵਿੱਚੋਂ ਚੋਰੀਆਂ ਤਾਂ ਨਿਕਲਣਾ ਹੈ ਕੀ ਕੀ ਹੈ ਜੀ। ਉਹ ਤਾਂ ਅਸੀਂ ਪਹਿਲਾਂ ਵੀ ਤੁਹਾਨੂੰ ਕਹਿ ਚੁੱਕੇ ਹਾਂ ਵੀ ਪ੍ਰਸ਼ਾਸਨ ਦਾ ਅਸੀਂ ਧੰਨਵਾਦ ਕਰਦੇ ਹਾਂ ਜੋ ਸਾਨੂੰ ਇਨਸਾਫ ਮਿਲਿਆ। ਟਾਈਮ ਤਾਂ ਜ਼ਰੂਰ ਲੱਗ ਗਿਆ, ਨਵੰਬਰ ਦੇ ਪਹਿਲੇ ਹਫ਼ਤੇ ਦੀ ਐਪਲੀਕੇਸ਼ਨ ਹੈ ਜੀ, ਦੁਬਾਰਾ ਨਵੰਬਰ ਤੋਂ ਲੈ ਕੇ ਹੁਣ ਤੱਕ ਇੰਨਾ ਟਾਈਮ ਲੱਗ ਗਿਆ, ਪਰ ਸਾਨੂੰ ਇਨਸਾਫ ਜ਼ਰੂਰ ਮਿਲਿਆ।
ਕੁਲਦੀਪ ਕੌਰ ਇੱਥੇ ਹੀ ਰਹਿੰਦੇ ਹੁਣ ਕਿ?
ਹਾਂਜੀ, ਹੁਣ ਇੱਥੇ ਹੀ ਰਹਿੰਦੇ ਆ ਜੀ, ਪਿੰਡ ਚੁੱਗਾ ਖੁਰਦ ਹੀ ਰਹਿੰਦੇ। ਡਾਇਰੈਕਟਰ ਸਾਹਿਬ ਵੱਲੋਂ ਆਰਡਰ ਹੋ ਗਿਆ ਜੀ ਵੀ ਇਹਨਾਂ ਦੇ ਬੈਂਕ ਖਾਤੇ ਜ਼ਬਤ ਕੀਤੇ ਜਾਣ, ਜੋ ਸਰਕਾਰੀ ਪ੍ਰਾਪਰਟੀ ਤੇ ਇਹਨਾਂ ਦੇ ਹੱਕ ਆ ਜਾਂ ਕੰਮਾਂ ਕਾਰਾਂ ਤੇ ਰੋਕ ਲਾਈ ਜਾਵੇ, ਵੀ ਉਹਨਾਂ ਨੂੰ ਜਲਦੀ ਤੋਂ ਜਲਦੀ ਜ਼ਬਤ ਕੀਤਾ ਜਾਵੇ। ਉਹ ਆਰਡਰ ਮੈਂ ਲੈ ਲਿਆ, ਰਿਕਾਰਡ ਮੇਰੇ ਕੋਲੇ ਆ ਜੀ। ਮੈਂ ਬੇਨਤੀ ਕਰਦਾ ਵੀ ਇੱਕ ਦੋਵਾਂ ਦਿਨਾਂ 'ਚ ਇਹ ਵੀ ਕਾਰਵਾਈ ਹੋਵੇ ਤੇ ਇਹਨਾਂ ਤੋਂ ਚਾਰਜ ਸਾਰਾ ਲਿਆ ਜਾਵੇ।